ਹਾਂਜੀ ਦੋਸਤੋ, ਅਗਰ ਤੁਹਾਡਾ ਵੀ ਕੋਈ ਭਰਾ ਦਾਰੂ ਪੀਣ ਦਾ ਸ਼ੌਕੀਨ ਆ ਤਾਂ ਕੁਵੈਤ ਦੇ ਵਿੱਚ ਰਹਿੰਦਾ ਆ ਉਹ, ਤਾਂ ਫੋਨ ਕਰਕੇ ਉਹਦੀ ਸਿਹਤ ਦੇ ਬਾਰੇ ਸਾਰਾ ਪੁੱਛ ਲਓ, ਕਿਉਂਕਿ ਕਹਿੰਦੇ ਕੁਵੈਤ ਦੇ ਵਿੱਚ ਨਾ ਇਸ ਟਾਈਮ ਬਹੁਤ ਜ਼ਿਆਦਾ ਹਫੜਾ ਦਫੜੀ ਦਾ ਮਾਹੌਲ ਬਣਿਆ ਹੋਇਆ ਵਾ। ਇਹ ਕਿਹਾ ਜਾ ਰਿਹਾ ਵਾ ਕਿ ਕੁਝ ਕੁ ਲੋਕਾਂ ਨੇ ਜਿਹੜਾ ਕਿ ਨਕਲੀ ਦਾਰੂ ਪੀ ਲਈ ਸੀ। ਤੁਹਾਨੂੰ ਤਾਂ ਪਤਾ ਹੀ ਹੈ ਕਿ ਕੁਵੈਤ ਦੇ ਵਿੱਚ ਦਾਰੂ ਪੂਰੀ ਤਰ੍ਹਾਂ ਬੈਨ ਆ ਤੇ ਦਾਰੂ ਜਿਹੜੀ ਨਕਲੀ ਬਣਾਉਂਦੇ ਆ ਜਿਹੜੇ ਲੋਕ, ਉਹਨਾਂ ਦਾ ਸੇਫਟੀ ਚੈੱਕ ਤਾਂ ਕੋਈ ਵੀ ਨਹੀਂ ਹੁੰਦਾ ਗਾ। ਬਸ ਨਕਲੀ ਦਾਰੂ ਬਣਾਈ ਤੇ ਜਿਹੜੇ ਪੀਣ ਦੇ ਸ਼ੌਕੀਨ ਹੁੰਦੇ ਨੇ ਉਹ ਖਰੀਦਦੇ ਨੇ ਤੇ ਪੀ ਲੈਂਦੇ ਨੇ। ਹੁਣ ਬਹੁਤ ਹੀ ਵੱਡਾ ਇੱਕ ਹਾਦਸਾ ਉੱਥੇ ਕੁਵੈਤ ਦੇ ਵਿੱਚ ਹੋਇਆ ਵਾ। ਜਿਹੜੇ ਨਕਲੀ ਦਾਰੂ ਬਣਾਉਂਦੇ ਸੀਗੇ ਨਾ, ਕਹਿੰਦੇ ਉਹਨਾਂ ਨੇ ਇਥੋਨੋਲ ਦੀ ਜਗ੍ਹਾ ਮਿਥੋਨੋਲ ਨੂੰ ਸ਼ਰਾਬ ਦੇ ਵਿੱਚ ਮਿਲਾ ਦਿੱਤਾ ਤੇ ਜਿਹੜੇ ਦਾਰੂ ਪੀਣ ਦੇ ਸ਼ੌਕੀਨ ਸੀਗੇ ਉਹਨਾਂ ਨੇ ਉਸੇ ਦਾਰੂ ਨੂੰ ਖਰੀਦ ਲਿਆ ਤੇ ਪੀ ਲਿੱਤਾ, ਜਿਨ੍ਹਾਂ ਦੇ ਵਿੱਚੋਂ ਦਾਰੂ ਪੀਣ ਦੇ ਨਾਲ 13 ਜਾਣੇ ਦੀ ਤਾਂ ਉਸੇ ਟਾਈਮ ਮੌਕੇ ਤੇ ਕਹਿੰਦੇ ਮੌਤ ਹੋ ਗਈ, 21 ਜਾਣੇ ਪੂਰੀ ਤਰ੍ਹਾਂ ਅੰਨ੍ਹੇ ਹੋ ਗਏ ਆ, 31 ਜਾਣੇ ਕਹਿੰਦੇ ਇਸ ਟਾਈਮ ਵੈਂਟੀਲੇਟਰ ਦੇ ਉੱਪਰ ਨੇ ਤੇ 51 ਜਾਣੇ ਕਹਿੰਦੇ ਜਿਨ੍ਹਾਂ ਦੀ ਕਿਡਨੀਆਂ ਫੇਲ ਹੋ ਗਈਆਂ ਤੇ ਉਹ ਸਾਰੇ ਉਹਨਾਂ ਦਾ ਕਿਡਨੀ ਡਾਇਲਸਿਸ ਕਹਿੰਦੇ ਉਹਨਾਂ ਦੇ ਚੱਲ ਰਹੇ ਨੇ। ਇਹ ਵੀ ਦੱਸਿਆ ਜਾ ਰਿਹਾ ਵਾ ਕਿ ਇਥਾਨੋਲ ਦੀ ਜਗ੍ਹਾ ਜਿਹੜਾ ਮਿਥੋਨੋਲ ਉਹਨਾਂ ਨੇ ਵਿੱਚ ਮਿਲਾਇਆ ਸੀਗਾ, ਇਹ ਇੱਕ ਬਹੁਤ ਹੀ ਗੰਦਾ ਜ਼ਹਿਰੀਲਾ ਕੈਮੀਕਲ ਆ, ਜਿਹੜਾ ਕਿ ਬੜੀਆਂ ਬੜੀਆਂ ਇੰਡਸਟਰੀਆਂ ਦੇ ਵਿੱਚ ਸਾਫ਼ ਸਫਾਈਏ ਦਾ ਕੰਮ ਜਾਂ ਫਿਰ ਜਿਹੜਾ ਉੱਥੇ ਪੇਂਟ ਹੁੰਦਾ ਆ, ਪੇਂਟ ਦੇ ਵਿੱਚ ਉਹਦੀ ਵਰਤੋਂ ਕੀਤੀ ਜਾਂਦੀ ਆ। ਇਸ ਦੀ ਥੋੜ੍ਹੀ ਜਿਹੀ ਮਾਤਰਾ ਕਹਿੰਦੇ ਅਗਰ ਇਨਸਾਨ ਦੇ ਸਰੀਰ ਦੇ ਅੰਦਰ ਚਲੀ ਜਾਵੇ ਤਾਂ ਪੂਰੇ ਸਰੀਰ ਨੂੰ ਕਹਿ ਲਓ ਕਿ ਸਿੱਧੀ ਸਿੱਧੀ ਮੌਤ ਵੀ ਬੰਦੇ ਦੀ ਹੋ ਸਕਦੀ ਆ। ਤੇ ਦੋਸਤੋ, ਹੁਣ ਦੇਖੋ ਵੀ ਉਹ ਕਿਹੜੇ ਪਰਿਵਾਰ ਦੇ ਬੰਦੇ ਆ ਜਿਹੜੇ ਕਿ ਖਤਮ ਹੋ ਗਏ ਆ ਜਾਂ ਫਿਰ ਹਸਪੀਟਲ 'ਚ ਐਡਮਿਟ ਨੇ। ਦੋਸਤੋ, ਵੱਧ ਤੋਂ ਵੱਧ ਇਹ ਤਾਂ ਆਪਣੇ ਏਸ਼ੀਅਨ ਹੀ ਦੱਸੇ ਜਾ ਰਹੇ ਆ, ਜਿਹੜੇ ਕਿ ਏਸ਼ੀਆ ਤੋਂ ਬਿਲੋਂਗ ਕਰਦੇ ਨੇ, ਵੀ ਉਹਨਾਂ ਦੀ ਹਾਲਤ ਬੇਹੱਦ ਨਾਜ਼ੁਕ ਦੱਸੀ ਜਾ ਰਹੀ ਆ। ਤੇ ਤੁਹਾਨੂੰ ਪਤਾ ਹੀ ਆ ਹੁਣ ਕਿ ਪੰਜਾਬੀ ਵੀ ਆਪਣੇ ਬਹੁਤ ਸਾਰੇ ਆ ਜਿਹੜੇ ਕਿ ਕੁਵੈਤ ਦੇ ਵਿੱਚ ਗਏ ਹੋਏ ਆ। ਤੇ ਦੋਸਤੋ, ਮਾੜਾ ਫੋਨ ਕਰਕੇ ਪੁੱਛੋ ਕਿ ਉਹ ਸਭ ਠੀਕ ਠਾਕ ਨੇ।